ਕਰਦੇ ਹਾਂ ਜੀ, ਰਾਜੋਆਣੇ ਦੀ ਪਟੀਸ਼ਨ ਤੇ ਤੁਰੰਤ ਫੈਸਲਾ ਲਓ, ਨਹੀਂ ਤਾਂ ਕਹਿੰਦੇ ਅਠਾਰਾਂ ਮਾਰਚ ਨੂੰ ਅਸੀਂ ਕਰਾਂਗੇ ਕਾਰਵਾਈ, SupremeCourt ਨੇ ਕਿਹਾ ਜੀ।
ਬਿਲਕੁਲ ਚੰਦੀ ਸਾਹਿਬ, ਪਹਿਲੀ ਗੱਲ ਤਾਂ ਆਪਣੇ ਟੈਕਨੀਸ਼ੀਅਨ ਨੂੰ ਕਹੋ ਜੀ ਥੋੜੀ ਜਿਹੀ ਨਾ ਤੁਹਾਡੀ ਆਵਾਜ਼ ਫਟ ਰਹੀ ਹੈ,
ਜੀ
ਇਹਨੂੰ ਸੈੱਟ ਕਰੋ ਥੋੜਾ ਜਿਹਾ, ਫਿਰ ਆਪਾਂ ਗੱਲ ਕਰਦੇ ਹਾਂ।
ਆ ਸੁਣ ਰਹੇ ਜੀ, ਮੇਰੇ ਨਾਲ ਹੀ ਸੁਣ ਰਹੇ ਨੇ ਟੈਕਨੀਸ਼ੀਅਨ ਸਾਹਿਬ, ਮੇਰੀ ਆਵਾਜ਼ ਥੋੜੀ ਫਟ ਰਹੀ ਹੈ, ਚੈੱਕ ਕਰਿਓ ਕੋਈ ਕੀ ਪ੍ਰੋਬਲਮ ਹੈ ਜੀ।
ਹਾਂਜੀ, ਗੱਲ ਇਹ ਹੈ ਵੀ SupremeCourt ਦੇ ਵਿੱਚ ਜਦੋਂ ਜਸਟਿਸ ਐਸ ਏ ਬੋਬਡੇ ਜੀ, ਕੋਈ ਵਕੀਲ ਨਹੀਂ ਕਰਨੀ, ਕੋਈ ਕਰਨਾ, ਕੋਈ ਅਪੀਲ ਨਹੀਂ ਕਰਨੀ, ਔਰ ਮੈਂ ਆਪਣਾ ਇਹ ਗੁਨਾਹ ਇਕਬਾਲ ਕਰਦਾ ਕਿ ਅਸੀਂ ਬੇਅੰਤ ਸਿੰਘ ਨੂੰ ਮਾਰਨ ਦੀ ਸਾਜ਼ਿਸ਼ ਬਣਾਈ ਸੀ ਔਰ ਮੇਰੇ ਸਾਥੀ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਇੱਕ ਮਨੁੱਖੀ ਬੰਬ ਦੇ ਵਿੱਚ ਤਬਦੀਲ ਕਰ ਲਿਆ ਸੀ, ਦਿਲਾਵਰ ਸਿੰਘ ਨੇ।
ਹੂੰ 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 ਜੀ ਹੂੰ
ਮੇਰੀ ਵਾਰੀ ਉਸ ਤੋਂ ਬਾਅਦ ਆਉਣੀ ਸੀ, ਜੇ ਉਹਨਾਂ ਨੇ ਅਸਫਲ ਹੋ ਜਾਂਦੇ ਫਿਰ ਬਾਅਦ ਦੇ ਵਿੱਚ ਮੈਂ ਮਨੁੱਖੀ ਬੰਬ ਬਣਨਾ। ਔਰ ਮੇਰੇ ਸਾਥੀ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਇੱਕ ਮਨੁੱਖੀ ਬੰਬ ਦੇ ਵਿੱਚ ਤਬਦੀਲ ਕਰ ਲਿਆ ਸੀ, ਦਿਲਾਵਰ ਸਿੰਘ ਨੇ।
ਹੂੰ
ਮੇਰੀ ਵਾਰੀ ਉਸ ਤੋਂ ਬਾਅਦ ਆਉਣੀ ਸੀ, ਜੇ ਉਹਨਾਂ ਨੇ ਅਸਫਲ ਹੋ ਜਾਂਦੇ ਫਿਰ ਬਾਅਦ ਦੇ ਵਿੱਚ ਮੈਂ ਮਨੁੱਖੀ ਬੰਬ ਬਣਨਾ ਸੀ।
ਜੀ
ਮਨੁੱਖੀ ਬੰਬ ਤਾਂ ਐਕਚੁਅਲੀ ਬਣੀ ਸੀ, ਮਤਲਬ ਉਹਨਾਂ ਨੇ ਧਮਾਕਾ ਕਰ ਦੇਣਾ ਸੀ।
ਹੂੰ
ਇਹ ਗੱਲ ਉਹਨਾਂ ਨੇ ਉੱਥੇ ਕਹਿ ਦਿੱਤੀ ਸੀ ਅਦਾਲਤ ਦੇ ਵਿੱਚ ਤੇ ਅਦਾਲਤ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਕੋਈ ਅਪੀਲ ਦਲੀਲ ਨਹੀਂ ਕੀਤੀ, ਬਾਕੀ ਉਹਨਾਂ ਦੇ ਜਿਹੜੇ ਸਾਥੀ ਸੀ ਉਹ ਅਪੀਲਾਂ 'ਚ ਚਲੇ ਗਏ ਸੀ।
ਜੀ
ਅਲਟੀਮੇਟਲੀ ਸਮਾਂ ਅਜਿਹਾ ਹੈ ਕਿ ਉਹਨਾਂ ਦੀ ਜਿਹੜੀ ਫਾਂਸੀ ਦੀ ਤਾਰੀਖ ਉਹ ਮੁਕੱਰਰ ਹੋ ਗਈ।
ਜੀ
ਅਦਾਲਤ ਦੇ ਵਿੱਚੋਂ ਕਾਲੇ ਵਾਰੰਟ ਜਾਰੀ ਹੋ ਗਏ ਸੀ ਔਰ ਉਸ ਵੇਲੇ ਲਗਭਗ ਇਹ ਤੈਅ ਸੀ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਊਗੀ।
ਜੀ
ਚੰਦੀ ਸਾਹਿਬ, ਉਹਨਾਂ ਦਿਨਾਂ ਦੇ ਵਿੱਚ ਪਟਿਆਲਾ ਜੇਲ੍ਹ ਦੇ ਸੁਪਰਡੈਂਟ ਹੁੰਦੇ ਸੀ ਮਿਸਟਰ ਲਖਵਿੰਦਰ ਸਿੰਘ ਜਾਖੜ।
ਬਿਲਕੁਲ ਜੀ।
ਜਾਖੜ ਹੋਣੀ ਪਹਿਲਾਂ ਆਰਮੀ ਦੇ ਵਿੱਚ ਹੁੰਦੇ ਸੀ, ਉਹ ਆਰਮੀ ਦੇ ਵਿੱਚ ਕੈਪਟਨ ਸੀ ਤੇ ਉਧਰੋਂ ਛੱਡ ਕੇ ਉਹ ਇਹ ਸ਼ਾਰਟ ਕਮਿਸ਼ਨ ਦੇ ਵਿੱਚ ਆਏ ਸੀ ਤੇ ਇਧਰੋਂ ਉਹਨਾਂ ਨੂੰ ਨੌਕਰੀ ਮਿਲ ਗਈ ਸੀ।
ਜੀ।
ਉਹਨਾਂ ਦੇ ਧਿਆਨ ਵਿੱਚ ਇੱਕ ਗੱਲ ਆ ਗਈ ਕਿ SupremeCourt ਦਾ ਇੱਕ ਫੈਸਲਾ ਹੈ ਕਿ ਜੇ ਕੋ ਅਕਿਊਜ਼ਡ ਦੇ ਵਿੱਚੋਂ ਕਿਸੇ ਇੱਕ ਨੇ ਵੀ ਕਿਸੇ ਇੱਕ ਕੋ ਅਕਿਊਜ਼ਡ ਨੇ ਅਪੀਲ ਕੀਤੀ ਹੋਵੇ ਤੇ ਅਪੀਲ ਪੈਂਡਿੰਗ ਹੋਵੇ ਤੇ ਦੂਜੇ ਨੇ ਭਾਵੇਂ ਅਪੀਲ ਨਾ ਕੀਤੀ ਹੋਵੇ ਤੇ ਉਹਨੂੰ ਉਨੀ ਦੇਰ ਤੱਕ ਫਾਂਸੀ ਨਹੀਂ ਦਿੱਤੀ ਜਾ ਸਕਦੀ।
ਹੂੰ ਜੀ
ਸ਼ਾਇਦ ਜੇ ਮੈਂ ਭੁੱਲਦਾ ਨਹੀਂ ਤਾਂ ਇਹ ਫੈਸਲਾ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ।
ਹੂੰ ਹੂੰ
ਇਸ ਲਈ ਉਹਨਾਂ ਨੇ ਆਖਰੀ ਸਮੇਂ ਦੇ ਉੱਤੇ ਇਹ ਟਿੱਪਣੀ ਕਰਕੇ ਕਿ ਕਿਉਂਕਿ ਮਾਮਲਾ SupremeCourt ਦੇ ਵਿੱਚ ਪੈਂਡਿੰਗ ਹੈ, ਕਈ ਬੰਦਿਆਂ ਦੀ ਉੱਥੇ ਜਿਹੜੀ ਹੈ ਤੁਹਾਡੀ ਬੇਲ ਐਪਲੀਕੇਸ਼ਨ ਪਈ ਹੈ ਜਾਂ ਅਪੀਲ ਪਈ ਹੈ, ਇਸ ਲਈ ਇਹਨਾਂ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ।
ਜੀ
ਉਹ ਤੋਂ ਪਹਿਲਾਂ ਤੁਸੀਂ ਯਾਦ ਕਰੋ, ਪੰਜਾਬ ਦੇ ਵਿੱਚ ਬਹੁਤ ਵੱਡਾ ਜਵਾਰ ਭਾਟਾ ਸ਼ੁਰੂ ਹੋ ਗਿਆ ਸੀ, ਲੋਕ ਸੜਕਾਂ ਤੇ ਨਿਕਲ ਆਏ ਸੀ, ਘਰ ਘਰ ਦੇ ਉੱਤੇ ਜਿਹੜੇ ਹੈਗੇ ਆ ਉਹ ਝੰਡੇ ਲੱਗੇ ਸੀ ਔਰ ਕੇਸਰੀ ਨਿਸ਼ਾਨਾਂ ਦੇ ਨਾਲ ਬੜੇ ਵੱਡੇ ਵੱਡੇ ਪੱਧਰ ਦੇ ਉੱਤੇ ਜਿਹੜੇ ਹੈਗੇ ਆ ਉਹ ਮਾਰਚ ਹੋ ਰਹੇ ਸੀ, ਇਨਸਾਫ ਮਾਰਚ।
ਬਿਲਕੁਲ ਜੀ।
ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਹੋਰੀ ਮੁੱਖ ਮੰਤਰੀ ਸੀ ਔਰ ਉਹਨਾਂ ਨੇ ਦੇਖਿਆ ਕਿ ਜੇ ਮਾਮਲਾ ਇਹ ਕੰਟਰੋਲ ਨਾ ਕੀਤਾ ਤਾਂ ਕਿਤੇ ਇਹ ਨਾ ਹੋਵੇ ਸਰਕਾਰ ਹੀ ਹਲ ਜੇ।
ਹੂੰ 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 ਹੂੰ
ਇਸ ਲਈ ਬੜੇ ਆਨਨ ਫਾਨਨ ਦੇ ਵਿੱਚ ਕੋਸ਼ਿਸ਼ ਕੀਤੀ ਗਈ ਕਿ ਰਾਜੋਆਣਾ ਸਾਹਿਬ ਨੂੰ ਮਨਾਇਆ ਜਾਵੇ ਕਿ ਉਹ ਆਪਣੀ ਅਪੀਲ ਦਾਇਰ ਕਰ ਦੇਣ, ਲੇਕਿਨ ਉਹਨਾਂ ਨੇ ਕਹਿਤਾ ਕਿ ਮੈਂ ਤਾਂ ਅਪੀਲ ਕਰਨੀ ਕੋਈ ਨਹੀਂ।
ਜੀ।
ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਅਪੀਲ ਡਰਾਫਟ ਕਰਵਾਈ ਗਈ ਔਰ ਉਹ ਅਪੀਲ ਖੁਦ ਪ੍ਰਕਾਸ਼ ਸਿੰਘ ਬਾਦਲ ਆਪ ਇੱਕ ਵਫਦ ਨੂੰ ਨਾਲ ਲੈ ਕੇ ਦਿੱਲੀ ਲੈ ਕੇ ਗਏ ਔਰ ਉਸ ਵੇਲੇ ਦੀ ਰਾਸ਼ਟਰਪਤੀ ਹੁੰਦੀ ਸੀ ਪ੍ਰਤਿਭਾ ਪਾਟਿਲ, ਤੇ ਪ੍ਰਤਿਭਾ ਪਾਟਿਲ ਦੇ ਕੋਲੇ ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਾਂ ਕਹਿ ਸਕਦੇ ਹਾਂ ਕਿ ਉਹ ਰਹਿਮ ਦੀ ਅਪੀਲ ਸੀ।
ਜੀ। ਜੀ।
ਤੇ ਮਾਨਯੋਗ ਸੁਪਰੀਮ ਕੋਰਟ ਆਪਣੇ ਜਿਹੜੇ ਸੀਗੇ ਰਾਸ਼ਟਰਪਤੀ ਸਾਹਿਬਾ, ਉਹਨਾਂ ਨੇ ਇਹ ਮਾਮਲਾ ਟਿੱਪਣੀ ਵਾਸਤੇ ਭਾਰਤ ਸਰਕਾਰ ਕੋਲੇ ਭੇਜਤਾ ਸੀ ਤੇ ਉਦੋਂ ਤੋਂ ਇਹ ਮਾਮਲਾ ਭਾਰਤ ਸਰਕਾਰ ਦੇ ਕੋਲੇ ਲਟਕ ਰਿਹਾ ਹੈ ਤੇ ਕੋਈ ਫੈਸਲਾ ਨਹੀਂ ਹੋਇਆ।
ਜੀ।
ਫਿਰ ਰਾਜੋਆਣਾ ਸਾਹਿਬ ਨੇ ਕਈ ਵਾਰੀ ਇਹ ਮਾਮਲਾ ਉਠਾਇਆ, ਦੋ ਵਾਰ ਉਹਨਾਂ ਨੇ ਵਰਤ ਵੀ ਰੱਖੇ ਕਿ ਜੇ ਤੁਸੀਂ ਇਸੇ ਤਰ੍ਹਾਂ ਕਰੋਗੇ, ਇਹਦੇ ਤੇ ਕੋਈ ਫੈਸਲਾ ਨਹੀਂ ਆਊਗਾ ਤਾਂ ਮੈਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਭੁੱਖਾ ਤਿਹਾਇਆ ਰਹਿ ਕੇ ਇਹਨੂੰ ਤਿਆਗ ਦੇਣਾ ਹੈ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਦੀ ਦਖਲਅੰਦਾਜ਼ੀ ਮੰਗੀ। ਅਕਾਲ ਤਖਤ ਸਾਹਿਬ ਦੇ ਦਖਲ ਦੇ ਉੱਤੇ ਫਿਰ ਉਹਨਾਂ ਨੇ ਆਪਣਾ ਮਰਨ ਵਰਤ ਤੋੜ ਦਿੱਤਾ ਸੀ ਔਰ ਗਾਹੇ ਬਗਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕਰਦੀ ਰਹੀ।
ਜੀ। ਜੀ।
ਇੱਕ ਫਿਰ ਮੌਕਾ ਉਦੋਂ ਆਇਆ ਜਦੋਂ ਗੁਰੂ ਨਾਨਕ ਦੇਵ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ। ਉਸ ਵੇਲੇ ਭਾਰਤ ਸਰਕਾਰ ਨੇ ਕਹਿਤਾ ਸੀ ਕਿ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਜਿਨ੍ਹਾਂ ਲੋਕਾਂ ਨੂੰ ਮਾਫ ਕਰਨਾ ਬੰਦੀ ਸਿੰਘਾਂ ਦੇ ਵਿੱਚ, ਉਹਦੇ ਵਿੱਚ Balwant Singh Rajoana ਦਾ ਨਾਂ ਵੀ ਸੀ ਕਿ Balwant Singh Rajoana ਦੀ ਜਿਹੜੀ ਹੈਗੀ ਹੈ ਸਜ਼ਾ ਉਹਨੂੰ ਕਮਿਊਟ ਕਰ ਦਿੱਤਾ ਜਾਊਗੀ ਔਰ ਉਹ ਫਿਰ ਉਸ ਹਿਸਾਬ ਨਾਲ ਰਿਹਾ ਹੁੰਦੇ ਸੀ।
ਜੀ।
ਇਹ ਜਿਹੜਾ ਹੈਗਾ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਉੱਤੇ ਹਾਲਾਂਕਿ ਅੰਡਰਟੇਕਿੰਗ ਦੇ ਦਿੱਤੀ ਸੀ, ਲਿਖਤੀ ਰੂਪ ਦੇ ਵਿੱਚ ਇਹ ਗੱਲ ਕਹਿਤੀ ਸੀ ਸਿੱਖ ਭਾਈਚਾਰੇ ਨੂੰ ਕਿ ਅਸੀਂ ਬੰਦੀ ਸਿੰਘਾਂ ਦੇ ਨਾਲ ਨਾਲ ਰਾਜੋਆਣਾ ਸਾਹਿਬ ਨੂੰ ਵੀ ਰਿਹਾ ਕਰਾਂਗੇ, ਲੇਕਿਨ ਰਿਹਾ ਨਹੀਂ ਕੀਤਾ।
ਜੀ।
ਫਿਰ ਤੁਹਾਡੇ ਯਾਦ ਹੋਣਾ ਇੱਕ ਮਾਮਲਾ ਉਦੋਂ ਰੌਸ਼ਨੀ ਚ ਆਇਆ ਜਦੋਂ ਅਕਾਲੀ ਭਾਜਪਾ ਗੱਠਜੋੜ ਟੁੱਟ ਗਿਆ ਸੀ।
ਜੀ ਜੀ।
ਹਰਸਿਮਰਤ ਕੌਰ ਬਾਦਲ ਪਾਰਲੀਮੈਂਟ ਦੀ ਮੈਂਬਰ ਸੀ ਤੇ ਇਹਨੇ ਪਾਰਲੀਮੈਂਟ ਦੇ ਵਿੱਚ ਤੁਹਾਡੇ ਯਾਦ ਹੋਣਾ ਜਿਹੜੀ ਪਿਛਲੀ ਪਾਰਲੀਮੈਂਟ ਸੀ ਉਦੋਂ ਇਹ ਮਾਮਲਾ ਉਠਾਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਦੱਸੋ ਤੁਸੀਂ ਕੀ ਕੀਤਾ ਹੈ, ਰਾਜੋਆਣਾ ਸਾਹਿਬ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ।
ਜੀ।
ਤੇ ਉਸ ਵੇਲੇ ਅਮਿਤ ਸ਼ਾਹ ਦਾ ਤੁਸੀਂ ਦੇਖੋ ਰਵੱਈਆ ਕਿਹੋ ਜਿਹਾ ਸੀ। ਅਮਿਤ ਸ਼ਾਹ ਨੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਸਨੱਪ ਕਰਤਾ ਸੀ, ਬੜਾ ਮਤਲਬ ਜਿਹੜਾ ਹੈਗਾ ਦਬਕੇ ਨਾਲ ਕਿਹਾ ਸੀਗਾ ਕਿ ਮੈਡਮ ਤੁਹਾਨੂੰ ਪਤਾ ਹੈ ਉਹ ਬੰਦਾ ਕੌਣ ਹੈ, ਇਹ ਉਹ ਬੰਦਾ ਜਿਹਨੇ ਆਪਣੇ ਗੁਨਾਹ ਦਾ ਇਕਬਾਲ ਹੀ ਨਹੀਂ ਕੀਤਾ, ਜਿਹਨੂੰ ਕੋਈ ਪਛਤਾਵਾ ਹੀ ਨਹੀਂ ਹੈ ਆਪਣੇ ਗੁਨਾਹ ਦਾ।
ਜੀ।
ਸੌਰੀ ਮੈਂ ਇਕਬਾਲ ਕਹਿ ਗਿਆ ਸੀ, ਇਕਬਾਲ ਤਾਂ ਉਹਨਾਂ ਨੇ ਕਰ ਲਿਆ ਸੀ। ਜਿਹਨੂੰ ਆਪਣੇ ਗੁਨਾਹ ਦਾ ਕੋਈ ਪਛਤਾਵਾ ਨਹੀਂ ਹੈਗਾ ਤੇ ਉਹਨੇ ਤਾਂ ਆਪਦੀ ਅਪੀਲ ਵੀ ਨਹੀਂ ਦਾਇਰ ਕੀਤੀ, ਪਟੀਸ਼ਨ ਉਹਨੇ ਨਹੀਂ ਪਾਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਹੈ ਤੇ ਇਹ ਮਾਮਲਾ ਫਿਰ ਉੱਥੇ ਹੀ ਜਿਹੜਾ ਲਟਕ ਕੇ ਰਹਿ ਗਿਆ ਸੀ।
ਜੀ।
ਇਸੇ ਸਮੇਂ ਦੌਰਾਨ ਫਿਰ Balwant Singh Rajoana ਹੋਰਾਂ ਨੇ ਆਪਣੇ ਵੱਲੋਂ ਇੱਕ ਜਿਹੜੀ ਹੈ ਉਹ ਪਟੀਸ਼ਨ ਦਾਇਰ ਕੀਤੀ ਜਿਹਦੇ ਵਿੱਚ ਉਹਨਾਂ ਨੇ ਹੋਰ ਕੋਈ ਮੰਗ ਨਹੀਂ ਕੀਤੀ, ਇਹ ਨਹੀਂ ਕਿਹਾ ਕਿ ਮੈਨੂੰ ਰਿਹਾ ਕਰੋ, ਉਹਨਾਂ ਨੇ ਕਿਹਾ ਸੀ ਕਿ ਮੇਰਾ ਫੈਸਲਾ ਕਿਉਂ ਨਹੀਂ ਹੋਇਆ।
ਜੀ।
ਔਰ ਇਹ ਪਟੀਸ਼ਨ ਜਿਹੜੀ ਦਾਇਰ ਕੀਤੀ ਹੈ, ਇਹ ਭਾਰਤ ਦੇ ਬਹੁਤ ਵੱਡੇ ਵਕੀਲ ਹੈ ਮੁਕੁਲ ਰੋਹਤਗੀ, ਜਿਹੜੇ ਅਟਾਰਨੀ ਜਨਰਲ ਆਫ ਇੰਡੀਆ ਰਹੇ ਆ, ਉਹਨਾਂ ਨੇ ਇਹ ਅਪੀਲ ਦਾਇਰ ਕੀਤੀ ਹੈ ਤੇ ਅਪੀਲ ਇਹ ਕਾਫੀ ਸਮੇਂ ਤੋਂ ਪੈਂਡਿੰਗ ਪਈ ਹੈ।
ਜੀ।
ਵਾਰ-ਵਾਰ SupremeCourt ਭਾਰਤ ਸਰਕਾਰ ਨੂੰ ਕਹਿ ਦਿੰਦੀ ਹੈ ਕਿ ਇਹ ਤੇ ਕੋਈ ਫੈਸਲਾ ਲਓ, ਲੇਕਿਨ ਭਾਰਤ ਸਰਕਾਰ ਹੈ ਜਿਹੜੀ ਇਹਦੇ ਤੇ ਫੈਸਲਾ ਨਹੀਂ ਲੈਂਦੀ। ਤਾਂ ਕਰਦੇ ਕਰਾਉਂਦੇ ਹੁਣ ਤੱਕ ਇਹ ਦਿਨ ਆ ਗਏ ਤੇ ਕੱਲ ਇਹ ਮਾਮਲਾ ਫੇਰ ਲੱਗਿਆ ਸੀ।
ਜੀ।
ਕੱਲ ਜਿਹੜੇ SupremeCourt ਦੇ ਬੜੇ ਸੀਨੀਅਰ ਜੱਜ ਹੈ ਜਸਟਿਸ ਬੀ ਆਰ ਗਵਈ ਸਾਹਿਬ, ਉਹਨਾਂ ਨੇ ਜਿਹੜਾ ਪੁੱਛਿਆ ਭਾਰਤ ਸਰਕਾਰ ਦੇ ਵਕੀਲ ਜਿਹੜੇ ਤੁਸ਼ਾਰ ਮਹਿਤਾ ਸਾਹਿਬ ਹੈ, ਉਹ ਮੇਰੇ ਖਿਆਲ ਸੋਲਿਸਿਟਰ ਜਨਰਲ ਹੈ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ।
ਤਾਂ ਸੋਲਿਸਿਟਰ ਜਨਰਲ ਸਾਹਿਬ ਨੇ ਕਿਹਾ ਜੀ ਇਹ ਮਾਮਲਾ ਕਿਉਂਕਿ ਇੱਕ ਮੁੱਖ ਮੰਤਰੀ ਦੇ ਕਤਲ ਨਾਲ ਜੁੜਿਆ ਹੋਇਆ ਹੈ ਔਰ ਇਹ ਮਾਮਲਾ ਬੜਾ ਜਿਹੜਾ ਹੈਗਾ ਸੰਵੇਦਨਸ਼ੀਲ ਹੈ, ਇਸ ਲਈ ਇਹਦੇ ਤੇ ਯਕਮੁਸ਼ਤ ਕੋਈ ਫੈਸਲਾ ਨਹੀਂ ਕੀਤਾ ਜਾ ਸਕਦਾ, ਸਾਨੂੰ ਟਾਈਮ ਚਾਹੀਦਾ ਹੈ।
ਜੀ। ਜੀ।
ਤਾਂ ਮਾਨਯੋਗ SupremeCourt ਦੇ ਜੱਜ ਸਾਹਿਬਾਨ ਨੇ ਕਿਹਾ ਕਿ ਟਾਈਮ ਤਾਂ ਤੁਹਾਨੂੰ ਬਹੁਤ ਦਿੱਤਾ ਹੈ, ਤੁਸੀਂ ਉਸ ਸਮੇਂ ਦੇ ਵਿੱਚ ਕੀਤਾ ਕੀ ਹੈ?
ਜੀ।
ਉਹਨੇ ਫਿਰ ਕਿਹਾ ਜੀ ਸਾਨੂੰ ਘੱਟੋ ਘੱਟ ਛੇ ਹਫ਼ਤੇ ਦਾ ਸਮਾਂ ਦੇ ਦਿਓ। ਤੇ ਇਹ ਤੋਂ ਪਹਿਲਾਂ ਕਿ ਮਾਨਯੋਗ SupremeCourt ਕੁਝ ਕਹਿੰਦੀ ਤੇ ਫਿਰ ਜਿਹੜੇ ਮੁਕੁਲ ਰੋਹਤਗੀ ਸਾਹਿਬ ਹੈ ਵਕੀਲ ਰਾਜੋਆਣਾ ਸਾਹਿਬ ਦੇ, ਉਹਨਾਂ ਨੇ ਕਿਹਾ ਦੇਖੋ ਜੀ ਮੇਰਾ ਮੁਵੱਕਲ ਜਿਹੜਾ ਹੈਗੇ ਉਨੱਤੀ ਸਾਲ ਤੋਂ ਜੇਲ੍ਹ ਦੇ ਵਿੱਚ ਹੈ, ਉਨੱਤੀ ਸਾਲ ਉਹਨਾਂ ਨੇ ਜੇਲ੍ਹ ਦੇ ਵਿੱਚ ਗੁਜ਼ਾਰੇ ਹੈ ਔਰ ਉਨੱਤੀ ਸਾਲਾਂ ਦੇ ਵਿੱਚੋਂ ਪੰਦਰਾਂ ਸਾਲ ਉਹ ਹੈ ਜਿਹੜੇ ਫਾਂਸੀ ਕੋਠੀ ਦੇ ਵਿੱਚ ਗੁਜ਼ਾਰੇ ਹੈ।
ਜੀ। ਜੀ।
ਫਾਂਸੀ ਕੋਠੀ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਫਾਂਸੀ ਕੋਠੀ ਕੀ ਹੁੰਦੀ ਹੈ, ਆਪਾਂ ਨੂੰ ਲੱਗਦਾ ਕਿ ਫਾਂਸੀ ਕੋਠੀ ਹੈ, ਉਹਦੇ ਵਿੱਚ ਬੰਦੇ ਨੂੰ ਇਕੱਲ 'ਚ ਰੱਖਿਆ ਜਾਂਦਾ ਹੈ, ਸਿਰਫ ਤੇ ਸਿਰਫ ਰੋਟੀ ਪਾਣੀ ਜਿਹੜੇ ਜੇਲ੍ਹ ਦੇ ਕਰਮਚਾਰੀ ਹੈ ਜਾਂ ਜੇਲ੍ਹ ਦੇ ਕੈਦੀ ਹੈ ਜਾਂ ਜੋ ਵੀ ਹੈਗੇ ਆ ਮੁਸ਼ੱਤਕੀ ਉਹ ਦੇ ਜਾਂਦੇ ਆ ਕੇ, ਤੇ ਉਹ ਜਾਂ ਕਦੇ ਕਦਾਈ ਉਹਨਾਂ ਦੀ ਮੁਲਾਕਾਤ ਆਉਂਦੀ ਹੈ।
ਜੀ।
ਜਿਸ ਬੰਦੇ ਨੂੰ ਪੰਦਰਾਂ ਸਾਲਾਂ ਤੋਂ ਇਕੱਲੇਪਨ ਦੇ ਵਿੱਚ ਰੱਖਿਆ ਹੋਵੇ ਉਹਦੀ ਮਾਨਸਿਕ ਹਾਲਤ ਕੀ ਹੋਊਗੀ ਇਹ ਆਪਾਂ ਜਾਣਦੇ ਹਾਂ। ਅਸੀਂ ਵੱਡੇ ਵੱਡੇ ਲੋਕ ਦੇਖੇ ਪਾਗਲ ਹੋ ਜਾਂਦੇ ਹੈ, ਪਰ ਫਿਰ ਵੀ ਮੈਂ ਦਾਦ ਦੇਣੀ ਚਾਹੂੰਗਾ Balwant Singh Rajoana ਹੋਰਾਂ ਨੂੰ ਕਿ ਇੰਨੀ ਮੁਸ਼ੱਕਤ ਦੇ ਬਾਵਜੂਦ ਵੀ, ਕਿਉਂਕਿ ਜਿਹੜਾ ਟੌਰਚਰ ਹੈ ਨਾ, ਮੈਂਟਲ ਟੌਰਚਰ ਸਭ ਤੋਂ ਖਤਰਨਾਕ ਹੁੰਦਾ ਹੈ।
ਬਿਲਕੁਲ। ਬਿਲਕੁਲ।
ਇੰਨੇ ਮੈਂਟਲ ਟੌਰਚਰ ਦੇ ਬਾਵਜੂਦ ਵੀ ਜੇ ਉਹਨਾਂ ਨੇ ਆਪਣੇ ਆਪ ਨੂੰ ਸਥਿਰ ਰੱਖਿਆ ਹੋਇਆ, ਕੰਟਰੋਲ ਰੱਖਿਆ ਹੋਇਆ ਆਪਣੀ ਮਾਨਸਿਕ ਹਾਲਤ ਤੇ, ਤੇ ਇਹ ਇੱਕ ਬਹੁਤ ਵੱਡੀ ਉਹਨਾਂ ਦੀ ਪ੍ਰਾਪਤੀ ਹੈ।
ਜੀ।
ਇਹਨਾਂ ਜਦੋਂ ਇਹਦਾ ਸਾਰਾ ਮਾਮਲਾ ਆ ਗਿਆ ਤਾਂ ਮੁਕੁਲ ਰੋਹਤਗੀ ਨੇ ਕਿਹਾ ਜੀ ਫਿਰ ਇਸ ਹਿਸਾਬ ਦੇ ਨਾਲ ਮੇਰਾ ਮੁਵੱਕਲ ਜਿਹੜਾ ਹੈਗਾ ਜਿੰਨੀ ਉਮਰ ਕੈਦ ਦੀ ਸਜ਼ਾ ਬਣਦੀ ਸੀ ਤਾਂ ਉਮਰ ਕੈਦ ਦੀ ਸਜ਼ਾ ਕੱਟੀ ਜਾ ਕੱਟੀ ਜਾ ਚੁੱਕੀ ਹੈ ਉਹਦੇ ਵੱਲੋਂ, ਔਰ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਨਹੀਂ ਦਿੱਤੀ ਗਈ, ਇੱਕ ਜੁਰਮ ਦੇ ਵਿੱਚ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ ਕਿ ਤੁਸੀਂ ਬੰਦੇ ਨੂੰ ਇੱਕ ਜੁਰਮ ਦੇ ਵਿੱਚ ਉਮਰ ਕੈਦ ਵੀ ਕਟਵਾ ਲਓ ਪੂਰੀ ਤੇ ਫਿਰ ਬਾਅਦ ਦੇ ਵਿੱਚ ਉਹਨੂੰ ਫਾਂਸੀ ਦੇ ਦਿਓ।
ਜੀ। ਜੀ।
ਇਹ ਭਾਰਤ ਦਾ ਇੱਕ ਸੈੱਟ ਕਾਨੂੰਨ ਹੈ, SupremeCourt ਇਹਦੇ ਫੈਸਲੇ ਕਰ ਚੁੱਕੀ ਹੈ। ਚੰਦੀ ਸਾਹਿਬ, ਜੇ ਆਪਾਂ ਫੈਸਲੇ ਦਾ ਜ਼ਿਕਰ ਕਰੀਏ ਤਾਂ ਸਾਡੇ ਪੰਜਾਬ ਦੇ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਵੀ ਇਹ ਫੈਸਲਾ ਆ ਚੁੱਕਾ ਹੈ।
ਜੀ।
ਭਾਵੇਂ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਨਹੀਂ ਕੀਤਾ ਗਿਆ, ਲੇਕਿਨ ਉਹਨਾਂ ਨੂੰ ਫਾਂਸੀ ਨਹੀਂ ਸੀ ਦਿੱਤੀ ਗਈ, ਫਾਂਸੀ ਉਹਨਾਂ ਦੀ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਸੀ।
ਬਿਲਕੁਲ ਜੀ।
ਇਹ ਤੋਂ ਪਹਿਲਾਂ ਇੱਕ ਫੈਸਲਾ ਹੋਰ ਸਾਡੇ ਸਾਹਮਣੇ ਆਉਂਦਾ ਹੈ, ਉਹ ਫੈਸਲਾ ਰਾਜੀਵ ਗਾਂਧੀ ਕਤਲकांड ਦਾ।
ਰਾਜੀਵ ਗਾਂਧੀ ਕਤਲਕਾਂਡ ਦੇ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਉਹ ਰਿਹਾ ਕਰ ਦਿੱਤਾ ਸੀ। ਉਹਨਾਂ ਦੀ ਉਮਰ ਕੈਦ ਜਿਹੜੀ ਹੈ, ਫਾਂਸੀ ਦੀ ਸਜ਼ਾ ਜਿਹੜੀ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਸੀ।
ਜੀ।
ਪਰ ਉਹ ਜਿਹੜਾ ਉਹਦਾ ਤੇ ਸਾਡਾ ਫਰਕ ਹੈ ਰਾਜੋਆਣਾ ਤੇ ਉਹਦਾ, ਕਿਉਂਕਿ ਤਾਮਿਲਨਾਡੂ ਦੇ ਲੋਕ ਜਿਹੜੇ ਹੈਗੇ ਆ ਉਹ ਸਮੁੱਚੇ ਤੌਰ ਤੇ ਉੱਤੇ ਆਪਣੇ ਬੰਦਿਆਂ ਦੇ ਨਾਲ ਖੜ ਗਏ ਸੀ।
ਜੀ। ਹੂੰ ਹੂੰ
ਉੱਥੋਂ ਦੀਆਂ ਲਗਭਗ ਸਾਰੀਆਂ ਰਾਜਸੀ ਪਾਰਟੀਆਂ ਨੇ ਇਹ ਫੈਸਲਾ ਕਰ ਲਿਆ ਸੀ ਕਿ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ। ਵਿਧਾਨ ਸਭਾ ਦੇ ਵਿੱਚੋਂ ਵੀ ਉਹਨਾਂ ਨੇ ਰੈਜੂਲੇਸ਼ਨ ਪਾ ਦਿੱਤਾ ਸੀ, ਲੇਕਿਨ ਇੱਥੇ ਪੰਜਾਬ ਦੇ ਵਿੱਚ ਆਪਣੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਤਾਂ ਵੱਖਰੀ ਗੱਲ ਹੈ।
ਹੂੰ ਹੂੰ
ਮੇਰੇ ਖਿਆਲ ਮੁਤਾਬਕ ਇੱਥੇ ਸਿੱਖ ਵੀ ਵੱਖ ਵੱਖੋ ਵੱਖਰੀ ਜਿਹੜੀਆਂ ਵੱਖਰੀਆਂ ਦੁਕਾਨਾਂ ਖੋਲੀ ਬੈਠੇ ਹੈ, ਆਪਸ ਵਿੱਚ ਸਿੱਖਾਂ ਦੀ ਵੀ ਯੂਨਿਟੀ ਹੈ ਨਹੀਂ।
ਬਿਲਕੁਲ ਜੀ।
ਤੇ ਮੇਰੇ ਖਿਆਲ ਮੁਤਾਬਕ ਇਹੀ ਕਾਰਨ ਹੈ ਕਿ ਰਾਜੋਆਣਾ ਸਾਹਿਬ ਦੀ ਹੁਣ ਤੱਕ ਰਿਹਾਈ ਨਹੀਂ ਹੁੰਦੀ।
ਹੂੰ ਹੂੰ
ਇੱਥੇ ਜਿਹੜੇ ਸਾਡੇ ਬੰਦੀ ਸਿੰਘ ਹੈ ਉਹ ਵੀ ਧੜਿਆਂ 'ਚ ਵੰਡੇ ਜਾਂਦੇ ਹੈ, ਉਹਨਾਂ ਨੂੰ ਮੰਨਿਆ ਜਾਂਦਾ ਕਿ ਇਹ ਫਲਾਣੇ ਦਾ ਬੰਦਾ ਹੈ।
ਬਿਲਕੁਲ
ਮਿਸਾਲ ਦੇ ਤੌਰ ਤੇ ਤੁਸੀਂ ਇਹ ਦੇਖੋ ਕਿ ਗੁਰਦੀਪ ਸਿੰਘ ਖੇੜਾ ਬੜੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ।
ਜੀ।
ਜਿੰਨੀ ਦੇਰ ਤੱਕ ਅੰਮ੍ਰਿਤਪਾਲ ਸਿੰਘ ਵਾਲਾ ਵਰਤਾਰਾ ਨਹੀਂ ਹੋਇਆ, ਉਨੀ ਦੇਰ ਤੱਕ ਗੁਰਦੀਪ ਸਿੰਘ ਖੇੜਾ ਨੂੰ ਕਿਹੜਾ ਕਿਸੇ ਨੇ ਅਪਣਾਇਆ ਸੀ?
ਹੂੰ ਹੂੰ
ਜਦੋਂ ਕਿਉਂਕਿ ਉਹਨਾਂ ਦਾ ਪਿੰਡ ਵੀ ਉਹੀ ਹੈ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਪਿੰਡ ਹੈ। ਤੇ ਜਦੋਂ ਅੰਮ੍ਰਿਤਪਾਲ ਸਿੰਘ ਦਾ ਵਰਤਾਰਾ ਸ਼ੁਰੂ ਹੋਇਆ, ਉਹ ਸਾਹਮਣੇ ਆਏ, ਤਾਂ ਉਹ ਤੋਂ ਬਾਅਦ ਨਾਲ ਦੀ ਨਾਲ ਹੀ ਫਿਰ ਜਿਹੜਾ ਹੈਗਾ ਗੁਰਦੀਪ ਸਿੰਘ ਖੇੜਾ ਨੂੰ ਵੀ ਅਪਣਾ ਲਿਆ।
ਜੀ। ਹੂੰ ਹੂੰ
ਫਿਰ ਇਹ ਮਤਲਬ ਜਿਹੜਾ ਹੈਗਾ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਕਿੰਨੀ ਦੇਰ ਦਾ ਜੇਲ੍ਹ 'ਚ ਹੈ, ਆ ਉਹਨਾਂ ਦੇ ਪਿੰਡ ਦਾ ਬੰਦਾ ਦੇਖੋ ਕਿੰਨੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੈਠਾ।
ਜੀ।
ਅਸਲ ਦੇ ਵਿੱਚ ਤਾਂ ਬੰਦੀ ਕੈਦੀ ਇਹ ਹੈ।
ਜੀ।
ਮਤਲਬ ਇਸ ਕਿਸਮ ਦੇ ਜਦੋਂ ਆਪਾਂ ਸ਼ਹੀਦਾਂ ਨੂੰ ਵੰਡ ਲਈਏ, ਆਪਾਂ ਸਾਡੇ ਜਿਹੜੇ ਹੈਗੇ ਬੰਦੀਆਂ ਨੂੰ ਵੰਡ ਲਈਏ, ਤਾਂ ਉਦੋਂ ਸਾਡਾ ਕਾਫੀ ਨੁਕਸਾਨ ਹੋ ਜਾਂਦਾ ਤੇ ਨੁਕਸਾਨ ਇੱਥੇ ਵੀ ਹੋ ਰਿਹਾ।
ਜੀ।
ਇਹ ਹੁਣ ਸਾਰਾ ਕੁਝ ਦੇਖਣ ਤੋਂ ਬਾਅਦ SupremeCourt ਨੇ ਫਿਰ ਕੱਲ ਹਦਾਇਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਲਾਸਟ ਚਾਂਸ ਹੈ ਤੁਹਾਡੇ ਲਈ, ਹੋਰ ਮੌਕਾ ਨਹੀਂ, ਆਖਰੀ ਮੌਕਾ ਹੈ।
ਹੂੰ ਹੂੰ
ਜਾਂ ਤਾਂ ਤੁਸੀਂ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਇਸ ਸੰਬੰਧੀ ਕੋਈ ਫੈਸਲਾ ਕਰ ਦਿਓ, ਅਗਰ ਤੁਸੀਂ ਫੈਸਲਾ ਨਹੀਂ ਕਰੋਗੇ ਤੇ ਫਿਰ ਗੁਣ ਦੋਸ਼ ਦੇ ਆਧਾਰ ਦੇ ਉੱਤੇ SupremeCourt ਆਪਣੇ ਵੱਲੋਂ ਫੈਸਲਾ ਸੁਣਾਊਗੀ।
ਜੀ। ਜੀ।
ਤੇ ਜਦੋਂ ਗੁਣ ਦੋਸ਼ ਦੇ ਉੱਤੇ SupremeCourt ਨੇ ਕਹਿਤਾ ਆਪਣੇ ਵੱਲੋਂ ਫੈਸਲਾ ਸੁਣਾਇਆ ਜਾਊਗਾ, ਤਾਂ ਫਿਰ ਮੰਨ ਲਓ ਕਿ ਫੈਸਲਾ ਕੀ ਆਊਗਾ।
ਜੀ।
ਮੇਰੇ ਖਿਆਲ ਮੁਤਾਬਕ ਕਿਉਂਕਿ ਪਹਿਲਾਂ ਦੋ ਫੈਸਲੇ ਆ ਚੁੱਕੇ ਹੈ, ਰਾਜੀਵ ਗਾਂਧੀ ਕਤਲਕਾਂਡ ਦਾ ਫੈਸਲਾ ਵੀ ਆ ਚੁੱਕਿਆ ਔਰ ਦਵਿੰਦਰਪਾਲ ਸਿੰਘ ਭੁੱਲਰ ਦਾ ਫੈਸਲਾ ਵੀ ਆ ਚੁੱਕਿਆ ਕਿ ਇੱਕ ਇੱਕ ਕੇਸ ਦੇ ਵਿੱਚ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ।
ਹੂੰ ਹੂੰ
ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਹੈਗੇ Balwant Singh Rajoana ਦੀ ਫਿਰ ਜਿਹੜੀ ਸਜ਼ਾ ਉਹ ਉਮਰ ਕੈਦ ਦੇ ਵਿੱਚ ਤਬਦੀਲ ਹੋਊਗੀ, ਤੇ ਉਮਰ ਕੈਦ ਦੀ ਸਜ਼ਾ ਲਗਭਗ ਨਹੀਂ, ਉਹ ਤਾਂ ਜ਼ਿਆਦਾ ਕੱਟੀ ਬੈਠੇ ਉਦੋਂ, ਤੇ ਇਸ ਲਈ ਉਹਨਾਂ ਦੀ ਰਿਹਾਈ ਦਾ ਰਾਹ ਵੀ ਖੁੱਲ ਸਕਦਾ ਹੈ।
ਹੂੰ ਹੂੰ ਜੀ।
ਪਰ ਇੱਥੇ ਫਿਰ ਆਪਾਂ ਨੂੰ ਇਹ ਦੇਖਣਾ ਪੈਣਾ ਵੀ ਕੀ ਅਸੀਂ ਸਾਰੇ ਲੋਕ ਇਹਦੇ ਤੇ ਇਕੱਤਰ ਹਾਂ ਕਿ ਨਹੀਂ ਹਾਂ, ਇਹ ਇੱਕ ਵੱਖਰੀ ਗੱਲ ਹੈ।
ਜੀ।
ਪਰ ਮੇਰੇ ਖਿਆਲ ਮੁਤਾਬਕ SupremeCourt ਨੇ ਜਿਹੜਾ ਹੁਣੇ ਦ੍ਰਿੜ ਸਟੈਂਡ ਦੁਹਰਾਇਆ ਹੈ ਔਰ ਕਿਹਾ ਹੈ ਭਾਰਤ ਸਰਕਾਰ ਦੇ ਵਕੀਲ ਨੂੰ ਕਿ ਤੁਸੀਂ ਭਾਈ ਆਪਣੀ ਰਾਏ ਮਸ਼ਵਰਾ ਕਰ ਲਓ।
ਹੂੰ ਹੂੰ ਜੀ।
ਉਹਨਾਂ ਨੇ ਰਾਏ ਮਸ਼ਵਰਾ ਕਰਨਾ ਅਠਾਰਾਂ ਮਾਰਚ ਮਾਰਚ ਤੋਂ ਪਹਿਲਾਂ ਪਹਿਲਾਂ ਮੈਨੂੰ ਨਹੀਂ ਲੱਗਦਾ ਕਿ ਭਾਰਤ ਸਰਕਾਰ ਆਪਣੇ ਪੱਧਰ ਤੇ ਕੋਈ ਫੈਸਲਾ ਕਰੂਗਾ। ਅਲਟੀਮੇਟਲੀ ਇਹ ਫੈਸਲਾ ਤਾਂ SupremeCourt ਨੂੰ ਹੀ ਸੁਣਾਉਣਾ ਪੈਣਾ ਹੈ।
ਹੂੰ ਹੂੰ।
ਤੇ ਜਾਪਦਾ ਇਹ ਹੈ ਕਿ ਇਸ ਸਾਲ ਦੇ ਵਿੱਚ ਵਿੱਚ ਰਾਜੋਆਣਾ ਸਾਹਿਬ ਬਾਹਰ ਆ ਸਕਦੇ ਹੈ। ਜੀ।